ਅੱਜ ਇੱਥੇ ਪੱਤਰਕਾਰ ਭਾਈ ਸਾਹਿਬ ਆਏ ਸੀ ਮੇਰੀ ਇੰਟਰਵਿਊ ਕਰਨ ਲਈ। ਉਹਨਾਂ ਨੇ ਇੱਕ ਮੈਨੂੰ ਸਵਾਲ ਕੀਤਾ ਕਿ ਕੱਲ੍ਹ ਜਦੋਂ ਮੇਰਾ ਮਨ ਬਹੁਤ ਭਾਵੁਕ ਹੋ ਗਿਆ ਸੀਗਾ, ਉਹਨਾਂ ਨੇ ਮੈਨੂੰ ਸਵਾਲ ਕੀਤਾ ਵੀ ਭਾਜੀ, ਪਹਿਲਾਂ ਵੀ ਕਦੀ ਇਸ ਤਰੀਕੇ ਰੋਣਾ ਆਇਆ? ਤੇ ਮੈਂ ਉਹਨਾਂ ਨੂੰ ਕਿਹਾ ਵੀ ਲੋਕਾਂ ਸਾਹਮਣੇ ਪਹਿਲਾਂ ਵੀ ਕਦੀ ਇਸ ਤਰੀਕੇ ਰੋਏ ਹੋ? ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਰੋਂਦਾ ਤੇ ਹਰ ਬੰਦਾ ਹੀ ਇਸ ਦੁਨੀਆ ਦੇ ਵਿੱਚ, ਦੁੱਖ ਤੇ ਸਾਰਿਆਂ ਨੂੰ ਹੁੰਦੇ ਆ, ਪਰ ਇਸ ਤਰੀਕੇ ਨਹੀਂ ਕਦੀ ਰੋਣਾ ਆਇਆ। ਤੇ ਮੈਂ ਉਹਨੂੰ ਇਹ ਗੱਲ ਦਾ ਜਵਾਬ ਦਿੱਤਾ ਕਿ ਭਾਈ, ਜਦੋਂ ਮੈਂ ਕਿਸੇ ਦੀ ਮਦਦ ਕਰਦਾ ਨਾ, ਜਦੋਂ ਹਾਲਾਤ ਵੇਖੇ ਜਾਂਦੇ ਨੇ ਬਹੁਤ ਮਾੜੇ ਨੇ, ਜਦੋਂ ਆਪਣੇ ਨਾਲ ਉਹਦੀ ਤੁਲਨਾ ਕਰੀਦੀ ਆ ਤੇ ਫਿਰ ਕਿਸੇ ਵੇਲੇ ਅੱਖਾਂ ਨਮ ਹੋ ਜਾਂਦੀਆਂ ਤੇ ਮਾੜੀਆਂ ਮੋਟੀਆਂ ਮਤਲਬ ਵੀ ਹੱਥ ਨਾਲ ਸਾਫ਼ ਕਰ ਲਈਦੀਆਂ। ਪਰ ਕੱਲ੍ਹ ਜਿਹੜਾ ਮਨ ਆ ਉਹ ਮੇਰਾ ਬਹੁਤ ਜ਼ਿਆਦਾ ਭਰ ਗਿਆ ਸੀਗਾ ਔਰ ਮੈਂ ਕੈਮਰੇ ਸਾਹਮਣੇ ਇਸ ਤਰੀਕੇ ਕਦੀ ਨਹੀਂ ਰੋਇਆ। ਪਰ ਇੱਕ ਗੱਲ ਮੈਂ ਤੈਨੂੰ ਜ਼ਰੂਰ ਦੱਸਣ ਲੱਗਾ ਵੀਰ ਕਿ ਰੋਨਾ ਮੈਂ ਰੋਜ਼ ਆਂ। ਮੈਂ ਪਰਮਾਤਮਾ ਦੇ ਗੁਰੂ ਘਰ ਖਲੋਤਾ ਵਾਂ। ਮੈਂ ਜਦੋਂ ਸਵੇਰੇ ਗੁਰਦੁਆਰਾ ਸ਼ਹੀਦਾਂ ਸਾਹਿਬ ਮੱਥਾ ਟੇਕਣ ਜਾਂਦਾ ਵਾਂ, ਉੱਥੇ 15-20 ਮਿੰਟ, ਅੱਧਾ ਘੰਟਾ ਮੈਂ ਬਹਿਣਾ ਹੁੰਦਾ ਤੇ ਮੈਂ ਰੋਨਾ ਵਾਂ ਆਪਣੇ ਗੁਰੂ ਦੇ ਅੱਗੇ। ਇਸ ਕਰਕੇ ਨਹੀਂ ਕਿ ਰੱਬਾ ਮੈਨੂੰ ਕੋਈ ਤੰਗੀ ਆ, ਮੈਂ ਇਸ ਕਰਕੇ ਸ਼ੁਕਰਾਨੇ 'ਚ ਰੋਨਾ ਵੀ ਤੂੰ ਮੈਨੂੰ ਮੇਰੀ ਔਕਾਤ ਤੋਂ ਵੱਧ ਦਿੱਤਾ ਵਾ, ਤੂੰ ਮੇਰੀ ਔਕਾਤ ਤੋਂ ਵੱਧ ਮੇਰੀ ਹੈਸੀਅਤ ਬਣਾਈ ਆ। ਉਹਦੇ ਘਰ ਮੇਰੇ ਅੱਖਾਂ 'ਚੋਂ ਅੱਥਰੂ ਜ਼ਰੂਰ ਆਉਂਦੇ ਆ ਤੇ ਜਿਸ ਦਿਨ ਮੇਰੀਆਂ ਅੱਖਾਂ 'ਚੋਂ ਸ਼ੁਕਰਾਨੇ ਦੇ ਅੱਥਰੂ ਨਹੀਂ ਆਉਂਦੇ ਬਾਬਾ ਦੀਪ ਸਿੰਘ ਦੇ ਘਰ ਦੇ ਵਿੱਚ, ਤੇ ਮੈਂ ਸਮਝਦਾ ਵੀ ਅੱਜ ਮੇਰਾ ਮੱਥਾ ਟੇਕਣਾ ਸਫਲ ਨਹੀਂ ਹੋਇਆ। ਰੋਜ਼ ਰੋਨਾ ਵਾਂ ਮੈਂ ਭਾਈ ਸਾਹਿਬ, ਉੱਥੇ ਜਾ ਕੇ ਸ਼ੁਕਰਾਨੇ ਦੀ ਅਰਦਾਸ ਕਰਦਾ ਵੀ ਰੱਬਾ ਤੂੰ ਮੈਨੂੰ ਇੰਨਾ ਓਟ ਆਸਰਾ ਤੇ ਮੇਰੇ ਅੰਗ ਸੰਗ ਸਹਾਈ ਰਹੀਂ ਕਿ ਜੇ ਕੋਈ ਮੇਰੇ ਤੋਂ ਕੋਈ ਆਸ ਕਰਦਾ ਵਾ ਤੇ ਮੈਂ ਉਹਦੀ ਆਸ ਦੇ ਉੱਤੇ ਖਰਾ।